ਜਣ ਸੱਚਾ ਪਾਤਸ਼ਾਹ ਸਰਸ਼ਾਨ ਅਸ਼ਾਹ ਜਿਸ ਪਾਸ ਬਹਿਠਿਆ ਸੁਹੀਐ ਸਭ ਰਾ ਦਾ ਇਸਾਹੋ ਸਤਨਾਮ ਸ਼੍ਰੀ ਵਾਣੀ ਗੁਰੂ ਸਭ ਜੀ ਸੁਹੀ ਮਹਲਾ ਚੌਥਾ ਜਿਨ ਕੈ ਅੰਤਰ ਦੇਵ ਮੇਰਾ ਹਰ ਹਰ ਜਿਨ ਕੇ ਸਭ ਰੋਗ ਗਵਾਏ ਤੇ ਮੁਕਤ ਭਏ ਜਿਨ ਹਰ ਨਾਮ ਧਿਆਇ ਤਿਨਾ ਬਰਤ ਪਰਮ ਪਦ ਪਾਈ ਜਿਨ ਕਾ ਅੰਤਰ ਵਸਿਆ ਮੇਰਾ ਹਰ ਹਰ ਤਿਨ ਕੇ ਸਭ ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ ਤਿਨ ਬਵਿੱਤ ਪਰਮ ਕਲਪ ਪਾਈ ਮੇਰੇ ਰਾਮ ਹਰ ਜਨਿਆ ਰੋਗ ਭੈ ਗੁਰ ਪਤਨੀ ਜਿਨਾਂ ਜਪਿਆ ਮੇਰਾ ਹਰ ਹਰ ਤਿਨਕੇ ਹਉਮੈ ਵਿਰਜ ਮਨ ਰੋਗੀ ਵਿਝ ਹੋਮ ਗਾਉ ਕੁਮਾਈ ਜਿਨ ਕੀ ਐ ਜਸੜ ਚਿਤ ਹੈ ਬਖੜੇ ਹਰ ਗੁਰਮੁਖ ਸੋਜੀ ਪਾਈ ਹੋਮ ਰੋਗ ਸਭ ਜਗਤ ਵਿਆਪਿਆ ਤਿਨ ਕਾ ਜਨਮ ਮਰਨ ਦੁਖ ਭਾਰੀ ਗੁਰ ਪ੍ਰਸਾਦੀ ਕੋ ਵਿਰਵਾ ਛੁਟਾ ਤਿਸ ਜਨ ਕੋ ਹਉ ਬਲਿਹਾਰੀ ਜਨ ਸਛਤ ਸਾਜੀ ਸੋਈ ਹਰਿ ਜਾਣੈ ਸ਼ਿਸ਼ਟ ਸਾਜੀ ਸੋਈ ਹਰ ਜਾਣੈ ਤਾ ਕਾ ਰੂਪ ਅਪਾਰੋ ਨਾਲਿ ਆਪੇ ਵੇਖਾਰਿ ਬਿਕਸੈ ਗੁਰਮੁਖ ਬ੍ਰਹਮ ਵਿਚਾਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ